ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਭਗਵੰਤ ਮਾਨ ਪੰਜਾਬ ਦੀਆਂ ਔਰਤਾਂ ਦੇ ਪੈਸੇ ਮੁੱਕਰ ਗਿਆ। ਦੋਸਤੋ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦ ਪੰਜਾਬ ਦੇ ਅੰਦਰ ਵਿਧਾਨ ਸਭਾ ਦਾ ਇਲੈਕਸ਼ਨ ਲੜਿਆ ਸੀ, ਤਾਂ ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਬਹੁਤ ਸਾਰੇ ਵਾਅਦੇ ਕੀਤੇ ਸਨ, ਜਿਨ੍ਹਾਂ ਵਿੱਚੋਂ ਔਰਤਾਂ ਨੂੰ ਮੁਫਤ ਬੱਸ ਸਫ਼ਰ, ਮੁਫਤ ਬਿਜਲੀ ਅਤੇ ਪਾਣੀ ਦੀ ਸਹੂਲਤ, ਨਸ਼ਾ ਮੁਕਤ ਪੰਜਾਬ ਅਤੇ ਰਿਸ਼ਵਤ ਮੁਕਤ ਪੰਜਾਬ ਵਰਗੇ ਕਈ ਤਰ੍ਹਾਂ ਦੇ ਵਾਅਦੇ ਕੀਤੇ ਸਨ। ਬੇਸ਼ੱਕ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ ਮੁਫਤ ਬੱਸ ਸਫ਼ਰ ਅਤੇ ਮੁਫਤ ਬਿਜਲੀ ਵਾਲੇ ਵਾਅਦੇ ਪੂਰੇ ਕਰ ਦਿੱਤੇ ਸਨ, ਪਰ ਅੱਜ ਤੱਕ ਤਿੰਨ ਸਾਢੇ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਔਰਤਾਂ ਦੇ ਹਜ਼ਾਰ ਰੁਪਈਆ ਮਹੀਨੇ ਵਾਲੀ ਸ਼ਰਤ ਪੂਰੀ ਨਹੀਂ ਹੋਈ। ਇਲੈਕਸ਼ਨਾਂ ਵੇਲੇ ਹਜ਼ਾਰ ਰੁਪਏ ਦੇ ਲਾਲਚ ਵਿੱਚ ਆ ਕੇ ਹਰ ਇੱਕ ਔਰਤ ਨੇ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਈਆਂ। ਬੇਸ਼ੱਕ ਉਹਨਾਂ ਦੇ ਬਾਕੀ ਘਰ ਦੇ ਜੀਆਂ ਨੇ ਕਿਸੇ ਹੋਰ ਪਾਰਟੀ ਨੂੰ ਵੋਟਾਂ ਪਾਈਆਂ ਸਨ, ਪਰ ਔਰਤਾਂ ਨੇ ਆਪਣੀ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਨੂੰ ਪਾ ਕੇ ਪੰਜਾਬ ਦੇ ਅੰਦਰ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾ ਦਿੱਤਾ ਸੀ। ਔਰਤਾਂ ਨੇ ਵੋਟਾਂ ਪਾਉਣ ਤੋਂ ਪਹਿਲਾਂ ਹੀ ਹਿਸਾਬ ਕਿਤਾਬ ਲਾ ਲਿਆ ਸੀ ਕਿ ਇੱਕ ਸਾਲ ਦਾ ਸਾਨੂੰ ਬਾਰਾਂ ਹਜ਼ਾਰ ਰੁਪਈਆ ਮਿਲੇਗਾ ਅਤੇ ਸਰਕਾਰ ਦੇ ਪੂਰੇ ਪੰਜ ਸਾਲਾਂ ਵਿੱਚ ਇਹ ਰਕਮ ਪੂਰੀ ਸੱਠ ਹਜ਼ਾਰ ਰੁਪਈਆ ਹੋ ਜਾਵੇਗੀ। ਇਸ ਲਾਲਚ ਨਾਲ ਔਰਤਾਂ ਔਰਤਾਂ ਨੇ ਆਪਣੇ ਖਾਤੇ ਵੀ ਬੈਂਕਾਂ ਵਿੱਚ ਖੁਲਵਾ ਲਏ ਸਨ। ਕਿਸੇ ਨੇ ਕਿਸੇ ਔਰਤ ਨੇ ਸੋਚਿਆ ਹੋਵੇਗਾ ਕਿ ਮੈਂ ਇਹਨਾਂ ਪੈਸਿਆਂ ਦਾ ਕੁਝ ਸੋਨਾ ਖਰੀਦ ਲਵਾਂਗੀ। ਕਿਸੇ ਨੇ ਸੋਚਿਆ ਹੋਵੇਗਾ ਕਿ ਮੈਂ ਮੱਝ ਲਵਾਂਗੀ ਅਤੇ ਉਸਦਾ ਦੁੱਧ ਵੇਚ ਕੇ ਆਪਣੇ ਕੰਮ ਨੂੰ ਹੋਰ ਅੱਗੇ ਵਧਾ ਲਵਾਂਗੀ। ਕਿਸੇ ਨੇ ਸੋਚਿਆ ਹੋਵੇਗਾ ਕਿ ਮੈਂ ਮੁਰਗੀਆਂ ਲੈ ਲਵਾਂਗੀ ਅਤੇ ਉਹਨਾਂ ਦੇ ਆਂਡੇ ਵੇਚਿਆ ਕਰਾਂਗੀ। ਕਿਸੇ ਨੇ ਸੋਚਿਆ ਹੋਵੇਗਾ ਕਿ ਮੈਂ ਬੱਕਰੀ ਲਵਾਂਗੀ ਅਤੇ ਅਤੇ ਫਿਰ ਮੇਰੇ ਕੋਲ ਦੋ ਬੱਕਰੀਆਂ ਹੋ ਜਾਣਗੀਆਂ ਅਤੇ ਫਿਰ ਅੱਗੇ ਹੋਰ ਵਾਧਾ ਹੋ ਜਾਵੇਗਾ। ਕੁਝ ਔਰਤਾਂ ਨੇ ਸੋਚਿਆ ਹੋਵੇਗਾ ਕਿ ਅਸੀਂ ਇਹਨਾਂ ਪੈਸਿਆਂ ਨਾਲ ਵਧੀਆ ਸੂਟ ਸਮਾਇਆ ਕਰਾਂਗੀਆਂ ਅਤੇ ਕੁਝ ਔਰਤਾਂ ਨੇ ਸੋਚਿਆ ਹੋਵੇਗਾ ਅਸੀਂ ਆਪਣੇ ਬੱਚਿਆਂ ਦੀ ਵਧੀਆ ਪੜ੍ਹਾਈ ਕਰਵਾਵਾਂਗੇ। ਪਰ ਇਹਨਾਂ ਸਾਰੀਆਂ ਔਰਤਾਂ ਦੇ ਸੁਪਨੇ ਧਰੇ ਧਰਾਏ ਰਹਿ ਗਏ।
ਹੁਣ ਤਿੰਨ ਸਾਢੇ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਉਹਨਾਂ ਦੀਆਂ ਆਸਾਂ ਉੱਪਰ ਬਿਲਕੁਲ ਪਾਣੀ ਫਿਰ ਗਿਆ ਹੈ, ਆਸਾਂ ਬਿਲਕੁਲ ਖਤਮ ਹੋ ਗਈਆਂ ਹਨ ਅਤੇ ਉਹ ਵਿਚਾਰੀਆਂ ਸਬਰ ਦਾ ਘੁੱਟ ਭਰ ਕੇ ਬੈਠ ਗਈਆਂ ਹਨ ਅਤੇ ਭਗਵੰਤ ਮਾਨ ਨੂੰ ਕੋਸ ਰਹੀਆਂ ਹਨ, ਭਗਵੰਤ ਮਾਨ ਨੂੰ ਲਾਹਨਤਾਂ ਪਾ ਰਹੀਆਂ ਹਨ। ਉਹ ਕਹਿ ਰਹੀਆਂ ਹਨ ਕਿ ਭਗਵੰਤ ਮਾਨ ਸਾਡਾ ਤਿੰਨ ਸਾਲਾਂ ਦਾ ਛੱਤੀ ਹਜ਼ਾਰ ਰੁਪਈਆ ਨੱਪੀ ਬੈਠਾ ਹੈ। ਉਹ ਕਹਿ ਰਹੀਆਂ ਹਨ ਕਿ ਅਜੇ ਤਾਂ ਅਸੀਂ ਆਪਣੀ ਰਕਮ ਦਾ ਵਿਆਜ ਨਹੀਂ ਗਿਣਿਆ, ਜੇਕਰ ਵਿੱਚ ਵਿਆਜ ਵੀ ਗਿਣ ਲਿਆ ਜਾਵੇ ਤਾਂ ਪੂਰਾ ਪੰਜਾਹ ਹਜ਼ਾਰ ਰੁਪਈਆ ਬਣਦਾ ਹੈ। ਔਰਤਾਂ ਦਾ ਕਹਿਣਾ ਕਿ ਅੱਜ ਤੋਂ ਬਾਅਦ ਝਾੜੂ ਵਾਲਿਆਂ ਉੱਪਰ ਕੋਈ ਯਕੀਨ ਨਹੀਂ ਕਰੇਗਾ। ਇਹ ਝੂਠੇ ਲਾਰੇ ਲਾ ਕੇ ਪਹਿਲਾਂ ਵੋਟਾਂ ਲੈ ਲੈ ਲੈਂਦੇ ਹਨ ਅਤੇ ਮੁੜ ਕੇ ਕਿਸੇ ਦੀ ਬਾਤ ਨਹੀਂ ਪੁੱਛਦੇ। ਔਰਤਾਂ ਦਾ ਕਹਿਣਾ ਹੈ ਕਿ ਜੇਕਰ ਅੱਗੇ ਵਾਸਤੇ ਭਗਵੰਤ ਮਾਨ ਨੇ ਸਾਥੋਂ ਵੋਟਾਂ ਲੈਣੀਆਂ ਹਨ ਤਾਂ ਪਹਿਲਾਂ ਸਮੇਤ ਵਿਆਜ ਸਾਡੇ ਪੈਸੇ ਦੇਵੇ, ਨਹੀਂ ਤਾਂ ਅਸੀਂ ਇੱਕ ਵੀ ਵੋਟ ਇਹਨਾਂ ਨੂੰ ਨਹੀਂ ਪਾਵਾਂਗੀਆਂ। ਔਰਤਾਂ ਨੇ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਉੱਪਰ ਆਪਣੀ ਬਣਦੀ ਰਕਮ ਨਹੀਂ ਛੱਡਾਂਗੀਆਂ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਹਨਾਂ ਦੇ ਲੀਡਰ ਨੇ ਸਾਨੂੰ ਵਿੱਚ ਪੈ ਕੇ ਸਾਡਾ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ ਤਾਂ ਅਸੀਂ ਵੱਧ ਤੋਂ ਵੱਧ ਇਕੱਲਾ ਛੱਤੀ ਹਜ਼ਾਰ ਦਾ ਵਿਆਜ ਛੱਡ ਸਕਦੀਆਂ ਹਾਂ, ਅਸੀਂ ਆਪਣਾ ਮੂਲ ਤਾਂ ਹਰ ਹਾਲਤ ਵਿੱਚ ਲਵਾਂਗੀਆਂ। ਸੋ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਉਹ ਔਰਤਾਂ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰੇ, ਉਹਨਾਂ ਦੇ ਅੱਜ ਤੱਕ ਬਣਦੇ ਪੈਸੇ ਦੇਵੇ, ਨਹੀਂ ਤਾਂ ਉਹਨਾਂ ਨੇ ਆਪਣੇ ਬੰਦਿਆਂ ਨੂੰ ਤੁਹਾਨੂੰ ਵੋਟਾਂ ਨਹੀਂ ਪਾਉਣ ਦੇਣੀਆਂ। ਸੋ ਹੁਣ ਫੈਸਲਾ ਆਮ ਆਦਮੀ ਪਾਰਟੀ ਨੇ ਕਰਨਾ ਹੈ ਕਿ ਉਹਨਾਂ ਨੇ ਅੱਗੇ ਵਾਸਤੇ ਵੋਟਾਂ ਲੈਣੀਆਂ ਹਨ ਜਾਂ ਨਹੀਂ। ਸੋ ਦੋਸਤੋ, ਗੱਲਬਾਤ ਵਧੀਆ ਲੱਗੇ ਤਾਂ ਚੈਨਲ ਨੂੰ subscribe ਕਰ ਦੇਣਾ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।